Black soft georgette 'ਚ ਇੱਕ ਆਪਾਂ ਹੋਰ ਡਿਜ਼ਾਈਨ ਆ ਜਿਹੜਾ ਇਹ ਬਣਾਇਆ ਤੇ ਤੁਹਾਨੂੰ ਅੱਜ ਮੈਂ ਸ਼ੇਅਰ ਕਰੂੰਗੀ ਵੀ ਇਹਨੂੰ ਆਪਾਂ ਕਿੱਦਾਂ ਬਣਾਉਣਾ ਹੈਗਾ। ਇਹ ਜਿਹੜੀਆਂ ਵੇਲਾਂ ਹੈਗੀਆਂ, ਇਹ ਬਾਹਾਂ ਤੇ ਪਹੁੰਚੇ ਵਾਸਤੇ ਆ, ਨੈਕ ਤੇ ਘੇਰੇ ਤੇ ਹੋਰ ਡਿਜ਼ਾਈਨ ਆ ਜਿਹੜਾ ਰਹੇਗਾ। Black soft ਜਾਰਜਟ ਦਾ ਜਿਹੜਾ ਇਹ ਕੱਪੜਾ ਹੈਗਾ ਤੇ ਇਹ ਸਲੀਵਸ ਹੈਗੀਆਂ, ਬਾਹਾਂ ਜਿਹੜੀਆਂ ਹੁੰਦੀਆਂ, ਤੇ ਇਹਦੇ ਵਿੱਚ ਨਾ ਇਹ ਮਜੰਟਾ ਕਲਰ ਦੇ ਫਲਾਵਰਸ ਜਿਹੜੇ ਬਣੇ ਹੋਏ ਆ। ਕੁਛ ਦੇਖੋ ਇਹ ਪੱਤੀਆਂ ਬਣੀਆਂ ਹੋਈਆਂ, ਕੱਟ ਦਾਣੇ ਦੀਆਂ ਪੱਤੀਆਂ, ਨੀਚੇ ਸੀਕੁਐਂਸ ਲੱਗੀ ਹੋਈ ਆ, ਇੱਥੇ ਵੀ ਇੱਕ ਸੀਕੁਐਂਸ ਪੱਤੀ ਹੈ, ਮਤਲਬ ਕਾਫੀ ਕੁਛ ਹੈਗਾ ਜਿਹੜਾ ਇਹਦੇ ਵਿੱਚ ਹੈਗਾ। ਆਹ ਵਾਲਾ ਜਿਹੜਾ ਫਲਾਵਰਸ ਹੈਗਾ, ਮੀਨਜ਼ ਮੈਂ ਰੀਲ ਨਾਲ ਇਹਨੂੰ ਭਰਿਆ, ਉੱਪਰ ਜਿਹੜੀ ਸੀਕੁਐਂਸ ਲਗਾਈ ਆ, ਇਹ ਤੁਹਾਡੇ ਨਾਲ ਜਿਹੜਾ ਮੈਂ ਅੱਜ ਡਿਸਕਸ ਕਰਨ ਲੱਗੀ ਆ। ਵੀਡੀਓ ਦੇ ਨਾਲ ਜੁੜੇ ਰਹੋ, ਅੱਜ ਵੀਡੀਓ ਜਿਹੜੀ ਉਹ ਲਗਾਤਾਰ ਹੀ ਚੱਲੂਗੀ। ਤੇ ਇਹ ਆਪਾਂ ਟਰੇਸ ਕੀਤਾ ਹੋਇਆ ਆ, ਦੇਖੋ ਵੇਲਾਂ ਜਿਹੜੀਆਂ ਇਹ ਟਰੇਸ ਹੋਈਆਂ ਹੋਈਆਂ। ਤੇ ਇਹਦੇ ਵਿੱਚ ਦੂਜਾ ਹਿੱਸਾ ਇਹ, ਇਹਦੇ ਵਿੱਚ ਮੈਂ ਤੁਹਾਨੂੰ ਜਿਹੜਾ ਫਲਾਰ ਬਣਾਉਣਾ ਉਹ ਦੱਸਦੀ ਹੈਗੀ ਆ। ਜਦੋਂ ਇਹ ਆਪਾਂ ਲਗਾਉਣਾ ਹੁੰਦਾ ਫਰੇਮ ਤੇ ਸਿੱਧੇ ਪੁੱਠੇ ਪਾਸੇ ਦਾ ਜਿਹੜਾ ਆਪਾਂ ਖਾਸ ਆ ਧਿਆਨ ਉਹ ਰੱਖਣਾ। ਇਹ ਆਪਾਂ ਹੁਣ ਇੱਕ ਜਿਹੜਾ ਮਰਜ਼ੀ ਫਲਾਰ ਮੈਂ ਇੱਥੋਂ ਲੈ ਲਿਆ, ਕਿਵੇਂ ਬਣਿਆ ਹੋਇਆ ਫਲਾਰ ਨਾ ਬਹੁਤ ਸੋਹਣੇ ਲੱਗਦੇ। ਜੇ ਤੁਸੀਂ ਇਕੱਲੇ ਵੀ ਇੱਕ ਵੇਲ ਬਣਾ ਕੇ ਹਨਾ, ਇਕੱਲੇ ਫਲਾਵਰ ਵੀ ਇਹ ਪਾ ਲਓਗੇ ਤਾਂ ਵੀ ਬਹੁਤ ਸੋਹਣੇ ਜਿਹੜੇ ਇਹ ਲੱਗਣਗੇ। ਤੇ ਸੌਖਾ ਹੀ ਆ ਕੋਈ ਇਹ, ਜੇ ਤੁਹਾਨੂੰ ਲੱਗੇਗਾ ਵੀ ਇਹ ਰੀਲ ਨਾਲ ਭਰਿਆ ਔਖਾ ਲੱਗੂਗਾ, ਇਦਾਂ ਦੀ ਚੀਜ਼ ਨਹੀਂ ਹੈਗੀ। ਇਹਦੇ ਵਾਸਤੇ ਜਿਹੜੀ ਆਪਾਂ ਇਹ ਮਜੰਟਾ ਕਲਰ ਦੀ ਰੀਲ ਲਈ ਆ, ਇਹ ਨਾ ਜਰੀ ਮਿਕਸ ਹੈਗੀ ਆ। ਤੁਸੀਂ ਵੀ ਇਹ ਜਰੀ ਮਿਕਸ ਰੀਲ ਆ ਉਹ ਲੈ ਸਕਦੇ ਆ। ਇਹਦੇ ਨਾਲ ਪੱਤੀਆਂ ਫੁੱਲ ਭਰਨੇ ਜਿਹੜੇ ਆਮ ਮੋਰ ਰੀਲ ਨਾਲੋਂ ਸੌਖੇ ਆ। ਇਹ ਦੇਖੋ, ਥੋੜੀ ਦਿਖਾ ਦਿਓ ਨੇੜੋਂ, ਇਹ ਸਖਤ ਹੁੰਦੀ ਆ ਥੋੜੀ ਜਿਹੀ, ਇਹ ਧਾਗਾ ਇਹਦਾ ਇਦਾਂ ਦਾ ਹੁੰਦਾ, ਮਤਲਬ ਇਹ ਐਂ ਟੁੱਟਦਾ ਟੁੱਟਦਾ ਨਹੀਂ ਹੈਗਾ ਤੇ ਨਾ ਹੀ ਇਹ ਪਾੜਦਾ। ਜਿਵੇਂ ਜਦੋਂ ਤੁਸੀਂ ਪੱਤੀ ਭਰਦੇ ਹੋਵੋਗੇ ਹਨਾ, ਤਾਂ ਇਹ ਮੇਨ ਪ੍ਰੋਬਲਮ ਆਉਂਦੀ ਹੁੰਦੀ ਹੈ ਵੀ ਜਿਹੜਾ ਧਾਗਾ ਹੁੰਦਾ ਉਹ ਫਟ ਜਾਂਦਾ। ਠੀਕ ਹੈ, ਫਰੇਮ ਆਪਣਾ ਟਾਈਟ ਹੋਣਾ ਚਾਹੀਦਾ। ਜਿੰਨਾ ਫਰੇਮ ਤੁਹਾਡਾ ਟਾਈਟ ਹੋਏਗਾ, ਉਨੀ ਤੁਹਾਡੀ ਜਿਹੜੀ ਕਢਾਈ ਦੇ ਵਿੱਚ ਉਹ ਸਫਾਈ ਆਊਗੀ, ਉਨਾ ਹੀ ਵਰਕ ਹੈ ਜਿਹੜਾ ਸਫਾਈ ਨਾਲ ਹੋਊਗਾ। ਤਾਂ ਖਾਸ ਕਰਕੇ ਇਹ ਇਹਦੇ ਵਿੱਚ ਮੈਂ ਤੁਹਾਨੂੰ ਇਹ ਦੱਸਣਾ ਸੀਗਾ ਵੀ ਇਹ ਫਰੇਮ ਤੇ ਵੀ ਹੋ ਜਾਏਗਾ, ਜਿੰਨਾ ਭੈਣਾਂ ਕੋਲ ਐਡਾ ਨਹੀਂ ਹੈਗਾ ਤਾਂ ਇਹ ਡਿਜ਼ਾਈਨ ਹੈ ਜਿਹੜਾ ਇਹ ਫਰੇਮ ਤੇ ਵੀ ਬਣ ਸਕਦਾ, ਕਿਉਂਕਿ ਛੋਟੀਆਂ ਛੋਟੀਆਂ ਵੇਲਾਂ ਜੀਆਂ ਹੈਗੀਆਂ। ਸਭ ਤੋਂ ਪਹਿਲਾਂ ਆਪਾਂ ਜਿਹੜੀ ਇਹ ਰੀਲ ਆ ਉਹ ਯੂਜ਼ ਕਰਨੀ ਹੈਗੀ ਆ। ਮਿਕਸ ਰੀਲ ਹੈਗੀ ਹੈ ਜਰੀ ਮਜੰਟਾ ਕਲਰ ਦੀ। ਇਹਦੇ ਫਲਾਰ ਜਿਹੜੇ ਬਣਾਉਣੇ, ਸਭ ਤੋਂ ਪਹਿਲਾਂ ਰੀਲ ਹੀ ਯੂਜ਼ ਹੋਊਗੀ, ਜਿਹੜਾ ਸੀਕੁਐਂਸ ਫਲਾਵਰ ਆ ਉਹ ਉੱਪਰ ਦੀ ਬਣਨਾ ਹੈਗਾ। ਤੇ ਇਹ ਇਦਾਂ ਜੀ ਫਲਾਵਰ ਬਣਿਆ ਸੀਗਾ ਤੇ ਫਲਾਵਰ ਨੂੰ ਥੋੜਾ ਜਿਹਾ ਮੈਂ ਆਪਦੇ ਅਕੋਰਡਿੰਗ ਹੀ, ਇਹਦਾ ਸ਼ੇਪ ਨਹੀਂ ਆ ਰਹੀ ਸੀ, ਫਿਰ ਮੈਂ ਸ਼ੇਪ ਦਿੱਤੀ ਆ। ਕੱਲਾ ਜਿਹੜੀ ਉੱਪਰਲੀ ਸ਼ੇਪ ਆ ਉਹ ਤੁਸੀਂ ਲੈ ਲੈਣੀ ਹੁੰਦੀ ਹੈ ਇਹਦੇ ਵਿੱਚ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਇਹਨੂੰ ਜਿਹੜਾ ਜਿਵੇਂ ਸ਼ੇਪ ਦੇ ਅਕੋਰਡਿੰਗ ਹਨਾ, ਜਿੱਦਾਂ ਦੀ ਫਲਾਵਰ ਦੀ ਸ਼ੇਪ ਹੁੰਦੀ ਹੈ ਉਹਦੇ ਅਕੋਰਡਿੰਗ ਜਿਹੜਾ ਹੈਗਾ ਤੁਸੀਂ ਚੇਨ ਬਣਾ ਲੈਣੀ ਹੁੰਦੀ ਹੈ, ਕਿਉਂਕਿ ਜਦੋਂ ਚੇਨ ਬਣੂਗੀ ਫਿਰ ਫਲਾਰ ਨੂੰ ਭਰਨਾ ਸੌਖਾ ਹੋ ਜਾਂਦਾ।
ਇਹ ਦੇਖੋ, ਸਭ ਤੋਂ ਪਹਿਲਾਂ ਆਪਾਂ ਗੰਢ ਲਗਾਈ। ਹੁਣ ਜਿਵੇਂ ਜਿਵੇਂ ਫਲਾਵਰ ਦੀ ਸ਼ੇਪ ਹੈਗੀ ਹੈ, ਸ਼ੇਪ ਦੇ ਅਕੋਰਡਿੰਗ ਆਪਾਂ ਚੇਨ ਬਣਾਉਂਦੇ ਜਾਣਾ। ਜਿਹੜੇ ਵੀ ਭੈਣ ਭਰਾ ਜੁੜੇ ਆ, ਜਿਹੜੀਆਂ ਵੀ ਸਿੱਖ ਰਹੇ ਹੋ ਤੁਸੀਂ ਹੈਂਡ ਵਰਕ, ਵੀਡੀਓ ਨੂੰ ਲਾਈਕ ਹੈ ਜਿਹੜਾ ਉਹ ਜ਼ਰੂਰ ਕਰ ਦਿਓ। ਜਿਹੜੇ ਨਵੇਂ ਜੁੜੇ ਆ, ਚੈਨਲ ਨੂੰ ਹਜੇ ਸਬਸਕ੍ਰਾਈਬ ਨਹੀਂ ਕੀਤਾ ਹਨਾ, ਤੇ ਸਬਸਕ੍ਰਾਈਬ ਵੀ ਕਰ ਲਿਓ। ਇਹ ਆਪਾਂ ਨਵਾਂ ਫੋਨ ਲਿਆ, ਇਹਦੇ 'ਚ ਹਜੇ ਐਡੀਟਿੰਗ ਉਡੀਟਿੰਗ ਦਾ ਆਪਾਂ ਨੂੰ ਪੂਰਾ ਉਹਨਾਂ ਨਹੀਂ ਹੈਗਾ ਸਿਸਟਮ, ਹਜੇ ਇਹਦਾ ਅਸੀਂ ਕੀਤਾ ਨਹੀਂ ਸੈੱਟ। ਤੇ ਇਹਦੇ ਵਿੱਚ ਜਿਹੜੀ ਵੀਡੀਓ ਆਪਾਂ ਲਗਾਤਾਰ ਹੀ ਜਿਹੜੀ ਬਣਾ ਰਹੇ ਹਾਂ ਸਾਰੀ, ਜਿਵੇਂ ਜਿਵੇਂ ਵੀ ਸਾਰਾ ਫੁੱਲ ਬਣੂਗਾ ਉਵੇਂ ਉਵੇਂ ਤੁਸੀਂ ਦੇਖ ਸਕਦੇ ਹੋ, ਕੋਈ ਵੀ ਇਹਦੇ ਵਿੱਚ ਕੱਟ ਨਹੀਂ ਹੈਗਾ ਵੀ ਆਪਾਂ ਭਰ ਕੇ ਅੱਧਾ ਤੁਹਾਨੂੰ ਬਾਅਦ ਚ ਦਿਖਾਤਾ। ਤੇ ਇਸ ਲਈ ਸਾਰੀ ਵੀਡੀਓ ਦੇਖਣੀ ਹੈ ਤੇ ਵੀਡੀਓ ਦੇ ਨਾਲ ਜੁੜੇ ਰਹਿਣਾ ਸਾਰਾ। ਮੈਂ ਤੁਹਾਨੂੰ ਪ੍ਰੋਪਰ ਕੱਲੀ ਕੱਲੀ ਚੀਜ਼ ਹੈ ਜਿਹੜੀ ਦੱਸੂੰਗੀ, ਵੀ ਕੋਈ ਵੀ ਚੀਜ਼ ਨਹੀਂ ਹੈਗੀ ਜਿਹੜੀ ਆਪਾਂ ਕਰਕੇ ਤੁਹਾਨੂੰ ਬਾਅਦ ਚ ਦੱਸਾਂਗੇ ਜਾਂ ਸਮਝਾਵਾਂਗੇ। ਤਾਂ ਨਾਲ ਨਾਲ ਹੀ ਜਿਹੜਾ ਤੁਸੀਂ ਸਿੱਖਦੇ ਜਾਣਾ। ਜਿਹੜੇ ਨਵੇਂ ਜੁੜੇ ਆ, ਫੋਲੋ ਸਬਸਕ੍ਰਾਈਬ ਕਰ ਲਿਓ। ਕਿਹੜੇ ਕਿਹੜੇ ਤੁਸੀਂ ਪਿੰਡ ਤੋਂ ਜੁੜੇ ਆ, ਇਹ ਵੀ ਤੁਸੀਂ ਜ਼ਰੂਰ ਜਿਹੜਾ ਹੈਗਾ ਦੱਸਣਾ। ਇੱਕ ਚੀਜ਼ ਮੈਂ ਹੋਰ ਦੱਸਣੀ ਸੀ ਵੀ ਜਿਨ ਜਿਹੜੀਆਂ ਭੈਣਾਂ ਹੁਣ ਜਿਵੇਂ ਮੋਹਾਲੀ ਪਟਿਆਲੇ ਤੋਂ ਦੂਰ ਆ ਹਨਾ, ਤਾਂ ਜਦੋਂ ਉਹ ਅੱਡਾ ਮੰਗਵਾਉਂਦੀਆਂ ਸੀਗੀਆਂ ਤਾਂ ਉਹਨਾਂ ਨੂੰ ਡਿਲੀਵਰੀ ਚਾਰਜਸ ਪੈਂਦੇ ਸੀ। ਤੇ ਹੁਣ ਜਿਹੜੇ ਅੱਡੇ ਸੀਗੇ ਕਾਫੀ ਕੁਆਂਟਿਟੀ ਦੇ ਵਿੱਚ ਐਤਕੀ ਜਿਹੜੇ ਬਣ ਕੇ ਆਏ ਆ, ਤੇ ਉਹਦੇ ਵਿੱਚ ਅਸੀਂ ਇਹ ਚੀਜ਼ ਕੀਤੀ ਹੈ ਵੀ ਜਿਹੜੀ ਡਿਲੀਵਰੀ ਚਾਰਜਸ ਆ ਉਹ ਦੂਰ ਵਾਲਿਆਂ ਨੂੰ ਲੈਸ ਕੀਤੇ ਆ। ਜਿਵੇਂ ਜਿਹੜੇ ਬਠਿੰਡੇ ਫਰੀਦਕੋਟ ਤੋਂ ਫੜ ਲੈਂਦੇ, ਚਲੋ ਉਹਨਾਂ ਨੂੰ ਤਾਂ ਪਹਿਲਾਂ ਵੀ ਨਹੀਂ ਸੀ ਕਦੇ ਬਠਿੰਡੇ ਤੱਕ ਦਾ ਕਿਸੇ ਤੋਂ ਰੈਂਟ ਨਹੀਂ ਸੀ ਲਿਆ। ਤੇ ਹੁਣ ਇਹ ਜਿਹੜੇ ਮੋਹਾਲੀ ਆ, ਪਟਿਆਲੇ ਦੀਆਂ ਜਿਹੜੀਆਂ ਭੈਣਾਂ, ਤੇ ਤੁਸੀਂ ਅਪ੍ਰੈਲ ਤੱਕ ਅੱਡੇ ਆ ਜਿਹੜੇ ਮੰਗਵਾ ਸਕਦੇ ਆ। ਅਪ੍ਰੈਲ ਤੋਂ ਬਾਅਦ ਤਾਂ ਕਿਉਂਕਿ ਬਹੁਤ ਗਰਮੀ ਹੋ ਜੂਗੀ ਹਨਾ, ਫੜਾ ਕੇ ਜਾਣ ਵਾਲੀ ਨੂੰ ਵੀ ਔਖਾ। ਤੇ ਉਸ ਅਪ੍ਰੈਲ ਤੱਕ ਜਿਹੜੇ ਤੁਸੀਂ ਆਪਦੇ ਅੱਡੇ ਮੰਗਵਾ ਸਕਦੇ ਆ ਤੇ ਤੁਹਾਨੂੰ ਕੋਈ ਡਿਲੀਵਰੀ ਚਾਰਜਸ ਨਹੀਂ ਰਹੇਗਾ। ਸਾਢੇ ਪੰਜ ਫੁੱਟ ਦੇ ਅੱਡੇ ਦੀ ਹਾਈਟ ਵੀ ਥੋੜ੍ਹੀ ਜਿਹੀ ਵਧਾਈ ਗਈ ਆ, ਮਤਲਬ ਥੋੜ੍ਹਾ ਜਿਹਾ ਲੰਬਾ ਕੀਤਾ ਅੱਡਾ, ਸਾਢੇ ਪੰਜ ਫੁੱਟ ਜਿਹੜਾ ਹੈਗਾ ਪੂਰਾ ਲੰਬਾ ਅੱਡਾ। ਜਿੱਤੇ ਪਹਿਲਾਂ ਵੀ ਅੱਡੇ ਆਪਣੇ ਉੱਦਾਂ ਹੀ ਸੀਗੇ ਵੀ ਸਾਰਾ ਸੂਟ ਆ ਜਿਹੜਾ ਲੱਗਦਾ ਸੀ। ਹੁਣ ਦੇਖੋ ਫਲਾਵਰ ਨੂੰ ਆਪਾਂ ਆਊਟਲਾਈਨ ਆ ਜਿਹੜੀ ਕਰ ਲਈ ਆ, ਇਹ ਦੇਖੋ। ਤੇ ਹੁਣ ਆ ਜਿਹੜੀ ਲਾਸਟ ਦੇ ਧਾਗੇ ਦੇ ਵਿੱਚ ਦੀ ਧਾਗਾ ਲੰਘਾ ਕੇ ਆਪਾਂ ਇਹਨੂੰ ਗੰਢ ਲਗਾ ਰਹੇ ਆ। ਜਿੰਨਾ ਭੈਣਾਂ ਨੂੰ ਗੰਢ ਨਹੀਂ ਲਗਾਉਣੀ ਆਉਂਦੀ ਤੇ ਗੰਢ ਵਾਲੀ ਵੀਡੀਓ ਵੀ ਆਪਣੇ ਚੈਨਲ ਤੇ ਪਈ ਆ, ਉਹ ਦੇਖ ਸਕਦੇ ਆ। ਠੀਕ ਹੈ, ਇੱਦਾਂ ਇਹਨੂੰ ਸ਼ੇਪ ਦੇ ਲੈਣੀ। ਹੁਣ ਛੋਟੇ ਜਿਹੇ ਇੱਥੇ ਨਾ ਵਿਚਾਲੇ ਇੱਦਾਂ ਤੁਸੀਂ ਇੱਕ ਗੋਲ ਜਿਹਾ ਸਰਕਲ ਬਣਾਉਣਾ, ਜਿਹਦੇ ਵਿੱਚ ਆਪਾਂ ਸਿੱਪੀ ਲਗਾਵਾਂਗੇ। ਗੋਲ ਜਿਹਾ ਸਰਕਲ ਦੇਖੋ, ਮਾੜਾ ਨੇੜਿਓਂ ਦਿਖਾਇਓ। ਫਿਰ ਇੱਥੇ ਸਿੱਪੀ ਜਿਹੀ ਲਾਉਣੀ, ਇੱਕ ਮੋਤੀ ਲੱਗਣਾ ਤੇ ਸਿੱਪੀਆਂ ਲੱਗਣੀਆਂ ਸੌਖੀਆਂ ਹੋ ਜਾਣਗੀਆਂ। ਹੁਣ ਇਹਨੂੰ ਭਰਨਾ ਕਿਵੇਂ ਆ ਤੇ ਉੱਤੇ ਸੀਕੁਐਂਸ ਕਿਵੇਂ ਲਗਾਉਣੀ ਆ, ਉਹ ਜਿਹੜੀ ਮੈਂ ਤੁਹਾਨੂੰ ਦੱਸੂੰਗੀ। ਇਹ ਦੇਖੋ, ਇਹ ਛੋਟਾ ਜਿਹਾ ਆਪਾਂ ਸਰਕਲ ਆ ਜਿਹੜਾ ਬਣਾਇਆ, ਇਹਦੇ ਨਾਲ ਆਪਾਂ ਨੂੰ ਮਤਲਬ ਥੋੜ੍ਹਾ ਜਿਹਾ ਆਈਡੀਆ ਰਹਿੰਦਾ ਹੁੰਦਾ ਵੀ ਆਪਾਂ ਕਿੱਦਾਂ ਫਲਾਰ ਆ ਜਿਹੜਾ ਭਰਨਾ। ਠੀਕ ਹੈ, ਇੱਦਾਂ ਗੋਲ ਸਰਕਲ ਆ ਜਿਹੜਾ ਤੁਸੀਂ ਵੀ ਬਣਾ ਲੈਣਾ। ਸਿਰਫ ਇੱਕ ਹੀ ਆਪਾਂ ਜਿਹੜੀ ਰੀਲ ਆ ਉਹ ਯੂਜ਼ ਕਰ ਰਹੇ ਹਾਂ, ਇਹਦੇ ਵਿੱਚ ਕੁਛ ਬਾਹਲਾ ਨਹੀਂ ਆਪਾਂ ਝੰਜਟ ਹੈਗਾ ਤੇ ਤੁਹਾਨੂੰ ਵੀ ਇਹ ਬਣਾਉਣਾ ਸੌਖਾ।
ਠੀਕ ਹੈ, ਇਦਾਂ ਹੀ ਆਪਾਂ ਭਰਨਾ ਸਟਾਰਟ ਕਰ ਦੇਣਾ ਹੁੰਦਾ ਵਿੱਚ ਵਿੱਚ ਦੀ ਨਾ। ਜਿਵੇਂ ਹੁਣ ਆਪਾਂ ਇੱਥੋਂ ਮੰਨ ਲਓ ਐਂ ਭਰਨਾ ਸਟਾਰਟ ਕੀਤਾ ਹਨਾ, ਤਾਂ ਇੱਥੇ ਸ਼ੇਪ ਦੇ ਅਕੋਰਡਿੰਗ ਇੱਕ ਵਾਰੀ ਤਾਂ ਦੇਖੋ ਬਾਹਰ ਦੀ ਆਪਾਂ ਧਾਗਾ ਰੱਖਣਾ ਤੇ ਇੱਕ ਵਾਰੀ ਅੰਦਰ ਦੀ। ਥੋੜਾ ਜਿਹਾ ਇਸ ਚੀਜ਼ ਦਾ ਤੁਸੀਂ ਧਿਆਨ ਰੱਖਣਾ, ਇੱਕ ਵਾਰੀ ਅੰਦਰ ਦੀ ਤੇ ਇੱਕ ਵਾਰੀ ਧਾਗਾ ਬਾਹਰ ਦੀ ਰਵੇ। ਆਰੀ ਹੈ ਜਿਹੜੀ ਉਹ ਚੌਦਾਂ ਨੰਬਰ ਲੈਣੀ ਆ, ਮਤਲਬ ਲੰਬੀ ਆਰੀ ਨਹੀਂ ਲੈਣੀ, ਆਹ ਵਾਲੀ ਆਰੀ ਹੈ ਜਿਹੜੀ। ਵੈਸੇ ਆਰੀ ਜਿੰਨਾ ਹੋ ਸਕੇ ਤੁਸੀਂ ਲੋਹੇ ਵਾਲੀ ਵਰਤਣੀ ਹੈਗੀ ਆ, ਕਿਉਂਕਿ ਸਟੀਲ ਵਾਲੀ ਆਰੀ ਬਾਅਦ 'ਚ ਦਿੱਕਤ ਦਿੰਦੀ ਹੈ ਵੀ ਜਦੋਂ ਆਪਣੇ ਹੱਥ ਲੱਗ ਜਾਂਦੀ ਹੈ ਹਨਾ ਆਰੀ, ਉਸ ਤੋਂ ਬਾਅਦ ਜਦੋਂ ਸਟੀਲ ਵਾਲੀ ਆਰੀ ਆਪਾਂ ਲੈਂਦੇ ਹਾਂ ਫਿਰ ਪ੍ਰੋਬਲਮ ਆ ਜਾਂਦੀ ਹੈਗੀ ਆ। ਤਾਂ ਸ਼ੁਰੂ ਤੋਂ ਹੀ ਜੇ ਤੁਸੀਂ ਲੋਹੇ ਵਾਲੀ ਆਰੀ ਵਰਤੋਂਗੇ ਤਾਂ ਥੋੜ੍ਹਾ ਸੌਖਾ ਰਹੂਗਾ। ਇੱਕ ਵਾਰੀ ਦੇਖੋ ਬਾਹਰ ਦੀ ਧਾਗਾ ਰੱਖਣਾ ਤੇ ਇੱਕ ਵਾਰੀ ਅੰਦਰ ਦੀ। ਗਰਮੀ ਵੀ ਆ ਗਈ, ਨਾਲ ਦੀ ਨਾਲ ਆਵਾਜ਼ ਲਾਉਣੀ ਆ, ਥੋੜ੍ਹੀ ਗਰਮੀ ਵੀ ਆ ਰਹੀ ਹੈ। ਪੱਖਾ ਲਾ ਨਹੀਂ ਸਕਦੇ ਕਿਉਂਕਿ ਜੇ ਪੱਖਾ ਲਾਉਂਗੀ ਤਾਂ ਤੁਹਾਨੂੰ ਖੜਖੜ ਦੀ ਜਿਹੜੀ ਆਵਾਜ਼ ਉਹ ਆਊਗੀ। ਏਸੀ ਹਜੇ ਸ਼ੁਰੂ ਨਹੀਂ ਹੋਏ। ਆ ਮਾੜਾ ਜਿਹਾ ਨੇੜੋਂ ਦਿਖਾਈ ਚੱਲੋ। ਇੱਦਾਂ ਹੀ ਆਪਾਂ ਭਰਨਾ ਸਟਾਰਟ ਕੀਤਾ। ਠੀਕ ਹੈ, ਇੱਕ ਵਾਰੀ ਨਾ ਇਹਦੇ ਵਿੱਚ ਜਦੋਂ ਹੁਣ ਦੇਖੋ ਸ਼ੇਪ ਫਲਾਵਰ ਦੀ ਮੁੜੂਗੀ ਤਾਂ ਉਦੋਂ ਆਪਾਂ ਨੂੰ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਹੁੰਦੀ ਹੈ। ਫਿਰ ਇਹ ਸਾਰਾ ਨਹੀਂ ਤੁਸੀਂ ਲੈ ਕੇ ਆਉਣਾ ਧਾਗਾ, ਫਿਰ ਅੱਧ ਚੋਂ ਹੀ ਮੋੜ ਲੈਣਾ। ਜਿਵੇਂ ਇੱਕ ਵਾਰੀ ਤਾਂ ਲੰਬਾ ਕਰ ਦੇਣਾ, ਇੱਕ ਵਾਰੀ ਅੱਧ ਚੋਂ ਹੀ ਮੋੜ ਦੇਣਾ, ਤੁਹਾਨੂੰ ਫਿਰ ਦਿੱਕਤ ਨਾ ਆਵੇ ਆਵੇ ਸ਼ੇਪ ਆ ਜਿਹੜੀ ਸਹੀ ਰਵੇ। ਕਿਉਂਕਿ ਜਿੱਥੇ ਥੋੜ੍ਹਾ ਜਿਹਾ ਫਲਾਵਰ ਦੀ ਪੱਤੀ ਵੱਡੀ ਹੋ ਜਾਂਦੀ ਹੈ ਉੱਥੇ ਐਂ ਦਿੱਕਤ ਆਉਂਦੀ ਹੈ। ਤੇ ਫਿਰ ਇੱਕ ਵਾਰੀ ਇਹ ਜਿਹੜਾ ਇਹ ਵਿਚਾਲੋਂ ਹੀ ਧਾਗਾ ਤੁਸੀਂ ਮੋੜ ਕੇ ਲੈ ਆਉਣਾ ਤੇ ਇੱਕ ਵਾਰੀ ਤੁਸੀਂ ਪੂਰਾ ਧਾਗਾ ਜਿਹੜਾ ਉਹ ਲੰਬਾ ਕਰਨਾ, ਇੱਥੋਂ ਪੂਰਾ ਭਰ ਕੇ ਲੈ ਕੇ ਜਾਣਾ ਇਸ ਤਰ੍ਹਾਂ। ਫਿਰ ਜਿਹੜੀ ਬਿਲਕੁਲ ਸ਼ੇਪ ਦੇ ਅਕੋਰਡਿੰਗ ਆ ਜਿਹੜਾ ਆਪਣਾ ਸੋਹਣਾ ਫਲਾਵਰ ਆ ਉਹ ਭਰਿਆ ਜਾਊਗਾ। ਦੇਖੋ ਬਿਲਕੁਲ ਸ਼ੇਪ ਆ ਜਿਹੜੀ ਤੁਹਾਡੀ ਉਵੇਂ ਹੀ ਤੁਸੀਂ ਗੋਲ ਗੋਲ ਇਹਨੂੰ ਭਰਦੇ ਜਾਣਾ। ਇੱਕ ਵਾਰੀ ਤੁਸੀਂ ਵਿੱਚ ਦੀ ਭਰ ਲੈਣਾ ਤੇ ਇੱਕ ਵਾਰੀ ਤੁਸੀਂ ਪੂਰਾ ਅੱਗੇ ਲੈ ਕੇ ਜਾਣਾ। ਕੱਪੜੇ ਦੇ ਅਕੋਰਡਿੰਗ ਵੀ ਕਈ ਵਾਰੀ ਆਰੀ ਹੈ ਜਿਹੜੀ ਉਹ ਚੇਂਜ ਕਰਨੀ ਪੈਂਦੀ ਹੁੰਦੀ ਹੈ, ਪਰ ਇਹ ਜਿਹੜਾ ਸੋਫਟ ਜੋਰਜੱਟ ਦਾ ਕੱਪੜਾ ਇਹ ਬਹੁਤ ਜ਼ਿਆਦਾ ਵਧੀਆ, ਇਹ ਹੰਢਦਾ ਵੀ ਵਧੀਆ, ਨਾ ਇਹਨੂੰ ਪ੍ਰੈਸ ਕਰਨਾ ਪਵੇ ਹੈ ਨਾ, ਤੇ ਇਹਦੇ 'ਤੇ ਵਰਕ ਕਰਨਾ ਵੀ ਬਹੁਤ ਵਧੀਆ। ਹੈਂਡ ਵਰਕ ਵੀ ਕਰ ਸਕਦੇ ਹਾਂ ਤੇ ਮਸ਼ੀਨ ਵਰਕ ਵੀ ਕਰ ਸਕਦੇ ਹਾਂ। ਇੱਦਾਂ ਦੇਖੋ ਭਰਨਾ ਹੈਗਾ। ਹੁਣ ਮੈਂ ਇਹਨੂੰ ਭਰ ਕੇ ਇੱਕ ਵਾਰੀ ਤੇ ਤੁਹਾਨੂੰ ਮੈਂ ਸੀਕੁਐਂਸ ਲਗਾਉਣੀ ਦੱਸ ਦਿੰਦੀ ਹਾਂ, ਠੀਕ ਹੈ। ਇੱਕ ਕੱਟ ਚੱਲ ਲੱਗ ਜੂਗਾ, ਇੱਕ ਕੱਟ, ਫਿਰ ਤਾਂ ਸਾਰਾ ਇੱਦਾਂ ਹੀ ਭਰਨਾ ਪੈਣਾ।
ਜਾਂ ਉਹ ਸੀਕੁਐਂਸ ਲਗਾਉਣੀ ਅਲੱਗ ਆਪਾਂ ਰੀਲ ਬਣਾ ਦਾਂਗੇ, ਉਹ 'ਚ ਦੇਖ ਲੈਣਗੇ। ਐਂ ਤਾਂ ਵੀਡੀਓ ਬਹੁਤ ਲੰਬੀ ਹੋ ਜੂਗੀ। ਇਹ ਤਿਆਰ ਹੈਗਾ ਡਿਜ਼ਾਈਨ। ਇੱਥੇ ਤੁਸੀਂ ਬਾਕੀ ਚੀਜ਼ਾਂ ਉਹਨੇ ਦੇਖ ਲਓ, ਉਹਨੇ ਮੈਂ ਫੁੱਲ ਭਰ ਲਓ ਜਿਹੜੀਆਂ ਬਣੀਆਂ ਹੋਈਆਂ, ਜਿਵੇਂ ਪੱਤੀਆਂ ਵਗੈਰਾ ਜਿਹੜੀਆਂ ਤੁਹਾਨੂੰ ਨਾ ਬਣਾਉਣੀਆਂ ਆਉਣ, ਇਹਦਾ ਸਕਰੀਨਸ਼ਾਟ ਲੈ ਲਓ, ਤੁਹਾਨੂੰ ਟਰੇਸ ਬਣਾਉਣ ਦੇ ਵਿੱਚ ਜਿਹੜੀ ਮਦਦ ਹੋਏਗੀ। ਸਾਰੀਆਂ ਪੱਤੀਆਂ ਵਗੈਰਾ ਇਹਦੀਆਂ ਦੇਖ ਲਓ, ਜਿੰਨੇ ਤਰ੍ਹਾਂ ਦੀਆਂ ਪੱਤੀਆਂ ਲੱਗੀਆਂ ਉਹ ਦੇਖ ਲਓ ਤੁਸੀਂ। ਆਹ ਦੇਖੋ, ਬਿਲਕੁਲ ਸ਼ੇਪ ਦੇ ਅਕੋਰਡਿੰਗ ਹੈ ਜਿਹੜਾ ਆਪਣਾ ਫੁੱਲ ਭਰਿਆ ਜਾ ਰਿਹਾ। ਜੇ ਕੈਮਰਾ ਨਾ ਹੋਵੇ ਤਾਂ ਥੋੜ੍ਹਾ ਜਿਹਾ ਜਿਵੇਂ ਕੰਮ ਆ ਉਹ ਜਲਦੀ ਹੋ ਜਾਂਦਾ ਹੁੰਦਾ, ਪਰ ਜਦੋਂ ਕੈਮਰਾ ਹੁੰਦਾ ਤਾਂ ਫਿਰ ਜਿਹੜਾ ਆਪਣਾ ਹੱਥ ਆ ਉਹ ਹੱਥ ਦੇ ਅਕੋਰਡਿੰਗ ਨਹੀਂ, ਮਤਲਬ ਕੈਮਰੇ ਦੇ ਅਕੋਰਡਿੰਗ ਆਪਾਂ ਨੂੰ ਰੱਖਣਾ ਪੈਂਦਾ ਹੈ ਨਾ। ਨਹੀਂ ਤਾਂ ਆਪਾਂ ਫਰੇਮ ਜਮਾਂ ਥੋੜ੍ਹਾ ਜਿਹਾ ਨੇੜੇ ਕਰਕੇ ਵੀ ਵਰਕ ਜਿਹੜਾ ਕਰ ਸਕਦੇ ਹੁੰਦੇ ਹਾਂ, ਪਰ ਕੈਮਰੇ 'ਚ ਥੋੜ੍ਹਾ ਜਿਹਾ ਆਪਾਂ ਨੂੰ ਧਿਆਨ ਰੱਖਣਾ ਪੈਂਦਾ। ਬਸ ਇੱਦਾਂ ਤੁਸੀਂ ਫੁੱਲ ਭਰ ਲਿਓ। ਸੀਕੁਐਂਸ ਲਗਾਉਣੀ ਫਿਰ ਮੈਂ ਤੁਹਾਨੂੰ ਅਲੱਗ ਤੋਂ ਜਿਹੜੀ ਦੱਸ ਦੂੰਗੀ ਵੀ ਇਹਦੇ ਵਿੱਚ ਮੈਂ ਸੀਕੁਐਂਸ ਜਿਹੜੀ ਉਹ ਕਿਵੇਂ ਲਾਈ ਹੈਗੀ ਆ। ਵੀਡੀਓ ਸੇਵ ਕਰ ਲਿਓ ਅਤੇ ਜ਼ਰੂਰ ਇਹ ਫਲਾਵਰ ਟਰਾਈ ਕਰਿਓ। ਕੱਲੀ ਵੀ ਤੁਸੀਂ ਵੇਲ ਬਣਾ ਸਕਦੇ ਹੋ ਇਹਦੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ।